ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਇੱਕ ਦਿਨ ਗੁਰੂ ਜੀ ਦੋਹਾਂ ਰਾਜਿਆਂ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਗਏ। ਬਹੁਤ ਸਾਰੇ ਜਾਨਵਰਾਂ ਦਾ ਸ਼ਿਕਾਰ ਕਰਕੇ ਜਦ ਆਪ ਜੀ ਵਾਪਸ ਆ ਰਹੇ ਸਨ ਤਾਂ ਇੱਕ ਪਹਾੜੀਏ ਨੇ ਆਪ ਜੀ ਨੂੰ ਦੱਸਿਆ ਕਿ ਇੱਥੇ ਜੰਗਲ ਵਿੱਚ ਇੱਕ ਬੜਾ ਖੂਨੀ ਸ਼ੇਰ ਰਹਿੰਦਾ ਹੈ, ਜਿਸ ਨੇ ਅਨੇਕਾਂ ਪਸ਼ੂ ਮਾਰ ਖਪਾਏ ਹਨ। ਫਿਰ ਗੁਰੂ ਜੀ ਨੂੰ ਉਹ ਪਹਾੜੀਆ ਇੱਕ ਸੰਘਣੇ ਜੰਗਲ ਵਿੱਚ ਲੈ ਗਿਆ। ਗੁਰੂ ਜੀ ਨੇ ਸ਼ੇਰ ਦੇ ਟਿਕਾਣੇ ਨੂੰ ਆਪਣੇ ਯੋਧਿਆਂ ਦੇ ਨਾਲ ਘੇਰਾ ਪਾ ਲਿਆ ਅਤੇ ਆਪ ਕੁਝ ਯੋਧਿਆਂ ਦੇ ਨਾਲ ਸ਼ੇਰ ਦੀ ਭਾਲ ਕਰਨ ਲੱਗੇ। ਸ਼ੇਰ ਨੇ ਜਦ ਘੋੜਿਆਂ ਦੇ ਸੁੰਮਾਂ ਅਤੇ ਸ਼ਿਕਾਰੀਆਂ ਦੇ ਹੁੰਗਾਰੇ ਦੀ ਆਵਾਜ਼ ਸੁਣੀ ਤਾਂ ਉਹ ਭਬਕਾਂ ਮਾਰਦਾ ਹੋਇਆ ਉੱਠ ਖੜ੍ਹਾ ਹੋਇਆ। ਗੁਰੂ ਜੀ ਨੇ ਸਾਰੇ ਆਪਣੇ ਅਤੇ ਪਹਾੜੀ ਰਾਜਿਆਂ ਦੇ ਯੋਧਿਆਂ ਨੂੰ ਲਲਕਾਰਿਆ ਕਿ ਕੋਈ ਜਿਹੜਾ ਸੂਰਮਾ ਇਸ ਸ਼ੇਰ ਨੂੰ ਢਾਲ ਤਲਵਾਰ ਨਾਲ ਮਾਰੇਗਾ, ਅਸੀਂ ਉਸ ਨੂੰ ਮੂੰਹ ਮੰਗਿਆ ਇਨਾਮ ਦਿਆਂਗੇ। ਗੁਰੂ ਜੀ ਦੀ ਲਲਕਾਰ ਸੁਣ ਕੇ ਜਦ ਕੋਈ ਯੋਧਾ ਸ਼ੇਰ ਨੂੰ ਮਾਰਨ ਵਾਸਤੇ ਅੱਗੇ ਨਾ ਹੋਇਆ ਤਾਂ ਗੁਰੂ ਜੀ ਘੋੜੇ ਤੋਂ ਉਤਰ ਕੇ ਅਤੇ ਢਾਲ ਤਲਵਾਰ ਫੜ ਕੇ ਆਪ ਸ਼ੇਰ ਨੂੰ ਲਲਕਾਰ ਮਾਰ ਕੇ ਉਸ ਦੇ ਸਾਹਮਣੇ ਜਾ ਹੋਏ। ਜਦ ਸ਼ੇਰ ਨੇ ਭਬਕ ਮਾਰ ਕੇ ਆਪ ਜੀ ਉੱਪਰ ਛਾਲ ਮਾਰੀ ਤਾਂ ਆਪ ਜੀ ਨੇ ਝੱਟ ਹੀ ਸਿੰਘ ਆਸਣ ਲਾ ਕੇ ਖੱਬੇ ਹੱਥ ਨਾਲ ਢਾਲ ਸ਼ੇਰ ਦੇ ਅੱਗੇ ਕਰ ਦਿੱਤੀ ਅਤੇ ਸੱਜੇ ਹੱਥ ਨਾਲ ਤਲਵਾਰ ਵਾਹ ਕੇ ਉਸ ਦਾ ਪੇਟ ਚਾਕ ਦਿੱਤਾ। ਸ਼ੇਰ ਧਰਤੀ ਉੱਤੇ ਡਿੱਗ ਪਿਆ, ਜਿਸ ਨੂੰ ਵੇਖ ਕੇ ਸਾਰੇ ਯੋਧੇ ਅਤੇ ਦੋਵੇਂ ਰਾਜੇ ਪ੍ਰਸੰਨਤਾ ਨਾਲ ਗੁਰੂ ਜੀ ਦੀ ਜੈ ਜੈਕਾਰ ਕਰਨ ਲੱਗੇ। ਉਪਰੰਤ ਗੁਰੂ ਜੀ ਨੇ ਸਭ ਨੂੰ ਦੱਸਿਆ ਕਿ ਇਸ ਸ਼ੇਰ ਦਾ ਮਨੁੱਖਾ ਜਨਮ ਪਾਂਡਵਾਂ ਦੀ ਕੁਲ ਵਿੱਚ ਹੋਇਆ ਸੀ। ਕੈਰਵਾਂ ਨਾਲ ਯੁੱਧ ਸਮੇਂ ਇਸ ਨੇ ਕਈ ਯੋਧਿਆਂ ਨੂੰ ਵਲ ਛਲ ਨਾਲ ਮਾਰਿਆ, ਜਿਸ ਕਰਕੇ ਇਸ ਨੂੰ ਕਈ ਤਾਮਸੀ ਜੂਨਾਂ ਭੋਗ ਕੇ ਸ਼ੇਰ ਦੀ ਜੂਨ ਮਿਲੀ ਸੀ। ਕਹਿੰਦੇ ਹੁਣ ਇਸ ਦਾ ਜਨਮ ਮਰਨ ਮਿਟ ਗਿਆ ਹੈ, ਇਸ ਦੀ ਮੁਕਤੀ ਹੋ ਗਈ ਹੈ। ਇਸ ਵਾਰਤਾ ਨੂੰ ਸੁਣ ਕੇ ਸਾਰੇ ਸਮਾਜ ਨੇ ਬੜੀ ਅਚਰਜਤਾ ਪ੍ਰਗਟ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।